ਸੋ ਮੁੱਖ ਮੰਤਰੀ ਸਾਹਿਬ, ਇਹ ਕੰਗ ਸਾਹਿਬ ਖੜੇ ਆ, ਮੇਰਾ ਪਿੰਡ ਗੁੱਜਰਵਾਲ ਆ, ਸੋ ਮੈਂਬਰ ਪੰਚਾਇਤ ਵੀ ਆ, ਪਹਿਲਾਂ ਸਰਪੰਚ ਵੀ ਅਸੀਂ ਰਹੇ ਆ। ਜੇ ਕੰਗ ਸਾਹਿਬ ਨੂੰ ਤੁਸੀਂ ਤੇ ਮੌਤ ਐਵੇਂ ਜਿਵੇਂ ਚਾਰ ਚਾਰ ਬੈਲ ਗੱਡੀਆਂ। ਹਾਂਜੀ, ਇੱਕ ਹੋਰ ਬੇਨਤੀ ਸੀਗੀ, ਉਧਰ ਵੀ ਧਿਆਨ ਰੱਖਿਓ। ਬੇਨਤੀ ਆਉ ਸੀ, ਇੱਥੇ ਬੰਦੇ ਖਾਣ ਪੀਣ ਵਾਲੇ ਆਏ ਹੋਏ ਆ, ਕਹਿੰਦੇ ਪਚਵੰਜਾ ਸੱਠ ਸਾਲ ਤੋਂ। ਲਓ ਬਾਈ ਜੀ, ਝੰਡੀ ਖੜੀ ਹੋ ਗਈ, ਹੁਣ ਸਵਾਦ ਉਹਦਾ ਹੀ ਲੈ ਲਈਏ, ਕਿਉਂਕਿ ਕਿਸੇ ਚਿਰ ਇੱਕ ਵਾਰੀ ਤਾੜੀਆਂ ਗੱਜ ਕੇ ਮਾਰ ਦਿਓ। ਲਓ ਝੰਡੀ ਲਾਲ ਖੜੀ ਹੋ ਗਈ ਹੈ, ਥ੍ਰੀ ਦਾ ਥ੍ਰੀ ਦੀ ਗੋਲੀ ਵਾਂਗੂ। ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਸੀ ਰੰਗਲੇ ਪੰਜਾਬ ਨੂੰ ਰੰਗਲਾ ਬਣਾਉਣਾ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਪੰਜਾਬ ਦਾ ਮਿੱਟੀ ਰਾਮਪੁਰ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਆਪਣੀਆਂ ਜਿਹੜੀਆਂ ਅੱਖਾਂ ਮੁੱਖ ਮੰਤਰੀ ਸਾਹਿਬ ਨੇ ਲਾਤੀਆਂ।
ਹੋ ਜਾਓ ਮਾੜਾ ਜਿਹਾ ਵੀਰੇ, ਬਾਈ ਪਲੀਜ਼ ਇੱਧਰ ਨੂੰ ਹੋ ਜਾਓ, ਖੜੇ ਰਹੋ, ਜਿੰਨੀਆਂ ਮਰਜ਼ੀ ਮੂਵੀਆਂ ਬਣਾਈ ਚਲੋ, ਮਾੜਾ ਜਿਹਾ ਪਿੱਛੇ ਹੋ ਜਾਓ ਬਾਈ ਜੀ। ਹਲੋ।
ਕਿੰਨਾ ਵੱਡਾ ਪਿਆਰ ਹੋਊ ਇਹਨਾਂ ਖੇਡਾਂ ਦੇ ਨਾਲ। ਸਿਹਤ ਢਿੱਲੀ ਸੀ, ਪਰ ਪੰਨੂ ਸਾਹਿਬ ਬਲਤੇਜ ਸਿੰਘ ਜੀ ਦੱਸਦੇ ਆ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਸਰਸੋਦੀਆ ਸਾਹਿਬ ਆਏ ਹੋਏ ਆ, ਆਜੋ ਮੈਂ ਤੁਹਾਨੂੰ ਰੰਗਲੇ ਪੰਜਾਬ ਦੀ। ਲਓ ਬਾਈ ਜੀ, ਥ੍ਰੀ ਦਾ ਥ੍ਰੀ ਦੀ ਗੋਲੀ ਵਾਂਗੂ ਨਿਕਲੀਆਂ ਉਹ ਚਾਰ ਚਾਰ ਬੈਲ ਗੱਡੀਆਂ। ਮੁੱਖ ਮੰਤਰੀ ਸਾਹਿਬ ਦੇ ਆਪ ਮੁਹਾਰੇ ਤਾੜੀਆਂ ਦੀ ਆਵਾਜ਼ ਨਿਕਲੀ ਆ ਤੇ ਉਹ ਜਵਾਬ ਤੋਂ ਲਿਆਂਦੇ ਹੋਏ ਤੇ ਧੁੱਠਾਂ ਤੇ ਰੱਖੀਆਂ ਹੋਈਆਂ ਪੂੰਛਾਂ ਕੀ ਨਜ਼ਾਰਾ ਪੇਸ਼ ਕਰਦੀਆਂ। ਹਾਏ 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 ਹਾਏ। ਇਹ ਬਾਈ ਜੀ, ਲਓ ਇੱਕ ਨੰਬਰ ਤੇ ਗਈ ਗੱਡੀ। ਵੈਸੇ ਮੁੱਖ ਮੰਤਰੀ ਸਾਹਿਬ ਮਾਣ ਹੁੰਦਾ ਇੱਥੇ ਉਹ ਮੁੰਡਾ ਢੰਡਾਰੀ ਦਾ ਗੁੰਨਾ ਵਿਆਹਿਆ ਹੋਇਆ ਵਾ, ਇਹ ਉਹਦੀ ਗੱਡੀ ਫਸਟ ਆ। ਆ ਜਾਓ, ਮੈਂ ਤੁਹਾਨੂੰ ਰੰਗਲੇ ਪੰਜਾਬ ਦੀ। ਲਓ ਬਾਈ ਜੀ,
ਉਹ ਤੇਰੀ ਭੈਣ ਡਰ ਗਿਆ ਦਾ।
ਜਵਾਬ ਤੋਂ ਲਿਆਂਦੇ ਹੋਏ ਵੱਧ ਤੇ ਧੁੱਠਾਂ ਤੇ ਰੱਖੀਆਂ ਹੋਈਆਂ ਪੂੰਛਾਂ।